ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਸੰਤਾਂ ਮਹਾਪੁਰਸ਼ਾਂ ਦੀ ਧਰਤੀ, ਸੂਰਮਿਆਂ ਯੋਧਿਆਂ ਦੀ ਧਰਤੀ ਤੇ ਅਵਤਾਰਾਂ ਪੈਗੰਬਰਾਂ ਦੀ ਧਰਤੀ। ਇਹ ਉਹ ਧਰਤੀ ਜਿਸ ਨੂੰ ਹਮਲਾਵਰਾਂ ਦਾ ਸਾ।
ਕੇ ਆਏ ਨੇ ਕਸ਼ਮੀਰ ਦੇ ਦੁਖੀ ਹੋ ਕੇ ਗੁਰੂ ਨਾਨਕ ਸਾਹਿਬ ਦੇ ਤਖਤ ਤੇ, ਇਸ ਦਰਵਾਜ਼ੇ ਤੇ, ਸ੍ਰੀ ਅਨੰਦਪੁਰ ਸਾਹਿਬ। ਸੋ ਅਨੰਦਪੁਰ ਸਾਹਿਬ ਆਏ, ਜਿਨ੍ਹਾਂ ਨੇ ਚਿਹਰੇ ਉਤਰੇ ਹੋਏ ਸਨ, ਮਨ ਮੁਰਝਾਇਆ ਹੋਇਆ ਸੀ, ਕਿਉਂਕਿ ਇਹਨਾਂ ਨੇੜੇ ਮੌਤ ਦੀਂਹਦੀ ਸੀ ਮੌਤ। ਸਭ ਖਤਰੇ ਵਿੱਚ ਨੇ। ਜਿਹੜਾ ਇੱਕੋ ਹੀ ਇੱਕ ਰਾਹ ਹੈ, ਇੱਕੋ ਹੀ ਇੱਕ ਰਸਤਾ ਹੈ, ਇੱਕੋ ਹੀ ਇੱਕ ਉਪਾਅ ਹੈ, ਉਹ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਅਸੀਂ ਅਕਾਲ ਕਹਿੰਦੇ ਨੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ। ਭਾਈ ਚੌਪਾ ਸਿੰਘ।
ਡਾਕਟਰ ਸਾਹਿਬ, ਅਨੰਦਪੁਰ ਸਾਹਿਬ ਵਿਖੇ ਅ, ਕਿਹੋ ਜਿਹੇ ਮਤਲਬ ਪ੍ਰੋਗਰਾਮ ਉਲੀਕੇ ਗਏ ਨੇ, ਅ, ਕੀ ਕੀ ਖਾਸ ਰੱਖਿਆ ਗਿਆ?
ਜੀ। ਇਹਦੇ ਵਾਸਤੇ ਜੀ ਜਿਹੜਾ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਨਗਰ ਕੀਰਤਨ ਚੱਲ ਪਏ ਆ ਜੀ, ਜਿੱਥੋਂ ਕਸ਼ਮੀਰੀ ਪੰਡਿਤ ਆਏ ਸੀ ਉੱਥੋਂ ਵੀ, ਕਸ਼ਮੀਰ ਤੋਂ ਵੀ ਛੇਵੀਂ ਪਾਤਸ਼ਾਹੀ ਗੁਰਦੁਆਰਾ ਜਿਹੜਾ ਸੀਗਾ ਉੱਥੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਮੇਰੇ ਬਹੁਤ ਸਾਰੇ ਕੈਬਨਿਟ ਕੁਲੀਗ ਕੱਲ੍ਹ ਹੀ ਇੱਥੋਂ ਸ਼ੁਰੂ ਕਰਾ ਕੇ ਆਏ ਆ। ਤੇ ਇਹ ਚਾਰ ਜਿਹੜੇ ਨਗਰ ਕੀਰਤਨ ਆ ਉਹ ਸਾਰੇ ਪੂਰੇ ਦੇਸ਼ ਤੇ ਦੁਨੀਆ ਤੋਂ ਸੰਗਤ ਆਏਗੀ। ਉਹ ਸਾਰੇ ਬਾਈ ਤਰੀਕ ਨੂੰ ਇਕੱਠੇ ਹੋਣਗੇ। ਤੇਈ, ਚੌਵੀ, ਪੱਚੀ ਨੂੰ ਉਚੇਚੇ ਤੌਰ ਦੇ ਉੱਤੇ ਜਿਹੜਾ ਹੈਗਾ ਉਹ ਪਹਿਲੀ ਵਾਰੀ ਵਿਧਾਨ ਸਭਾ ਦਾ ਸੈਸ਼ਨ, ਜਿਹਦੇ ਨਾਲ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਸਾਰੇ ਅੰਬੈਸਡਰ ਨੂੰ ਵੀ ਬੁਲਾਇਆ ਗਿਆ ਉੱਥੇ, ਹੋਰ ਵੀ ਦੁਨੀਆ ਤੋਂ ਬਹੁਤ ਸਾਰੇ ਜਿਹੜੇ ਸਿੱਖ ਸੰਗਤਾਂ ਵੀ ਆਉਣਗੀਆਂ, ਪੰਜਾਬੀ ਵੀ ਆਉਣਗੇ ਔਰ ਦੂਜੇ ਲੋਕ ਵੀ ਆਉਣਗੇ। ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਸੰਦੇਸ਼ ਜਾਏਗਾ ਗੁਰੂ ਜੀ ਦਾ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਸਰਬ ਧਰਮ ਸੰਮੇਲਨ ਹੋਏਗਾ, ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਉਣਗੇ, ਉੱਥੇ ਵਿਚਾਰ ਗੋਸ਼ਟੀਆਂ ਹੋਣਗੀਆਂ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਅਸੀਂ ਸਾਡੇ ਵੱਲੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਆ ਕਿ ਉੱਥੇ ਸਿਹਤ ਸਹੂਲਤਾਂ ਦਾ ਵੀ ਖੂਨਦਾਨ ਕੈਂਪ ਲੱਗਣਗੇ, ਅੰਗਦਾਨ ਕੈਂਪ ਲੱਗਣਗੇ, ਐਨਕਾਂ ਮਤਲਬ ਨਿਗਾਹ ਦੇ ਲੰਗਰ ਲੱਗਣਗੇ। ਇਹਦੇ ਨਾਲ ਨਾਲ ਵੀ ਆਮ ਆਦਮੀ ਕਲੀਨਿਕ, ਚੌਵੀ ਐਂਬੂਲੈਂਸਸ ਸੰਗਤ ਦੀ ਜਿਹੜੀ ਸੇਵਾ ਦੇ ਵਿੱਚ ਸਾਡੇ ਸਾਰੀ ਜਿਹੜੀ ਪੰਜਾਬ ਸਰਕਾਰ ਹੈ ਉੱਥੇ ਰਹੇਗੀ ਔਰ ਸੇਵਾ ਉੱਥੇ ਕਰਨਗੇ, ਸੇਵਾ ਭਾਵ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਸਾਹਿਬ ਦਾ ਜੋ ਸੰਦੇਸ਼ ਹੈ ਕਿ ਉਹ ਜੋ ਉਹਨਾਂ ਨੇ ਧਾਰਮਿਕ ਆਜ਼ਾਦੀ ਔਰ ਇਨਸਾਫ ਵਾਸਤੇ ਆਪਣੀ ਕੁਰਬਾਨੀ ਦਿੱਤੀ, ਉਹਨਾਂ ਦੇ ਨਾਲ ਸਿੰਘਾਂ ਨੇ ਵੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਹੋਰ ਜਿੰਨੇ ਵੀ ਉਹਨਾਂ ਦੇ ਜਿਨ੍ਹਾਂ ਨੇ ਉਹਨਾਂ ਦਾ ਸੀਸ ਲੈ ਕੇ ਆਏ, ਇਹ ਸਾਰੀ ਜਦੋਂ ਹਿਸਟਰੀ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗੇਗਾ, ਜੋ ਅੱਜ ਦੇ ਸਮਾਜ ਦੇ ਵਿੱਚ ਵੀ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਹੈ ਅਲੱਗ-ਅਲੱਗ ਧਰਮ ਦਾ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਔਰ ਝੂਠੇ ਰਾਸ਼ਟਰਵਾਦ ਦੇ ਨਾਂ ਤੇ, ਇਸ ਵੇਲੇ ਜਿਹੜੀ ਗੁਰੂ ਜੀ ਦੇ ਜਿਹੜਾ ਦਰਸਾਇਆ ਹੋਇਆ ਰਸਤਾ ਉੱਤੇ ਚੱਲਣਾ ਬਹੁਤ ਜ਼ਰੂਰੀ ਹੈ। ਸੋ ਉਹਦੀ ਰੈਲੇਵੈਂਸ ਹੋਰ ਵੱਧ ਜਾਂਦੀ ਹੈ। ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਸਾਰੇ ਦੇਸ਼ ਦੇ ਵਿੱਚ ਗੁਰੂ ਜੀ ਦੀ ਕੁਰਬਾਨੀ ਦੀ ਜਿਹੜੀ ਰੋਸ਼ਨੀ ਦੇ ਨਾਲ ਆ ਸਾਡਾ ਭਾਈਚਾਰਾ ਮਜ਼ਬੂਤ ਹੋਏਗਾ ਔਰ ਦੇਸ਼ ਮਜ਼ਬੂਤ ਹੋਏਗਾ ਉਹਦੇ ਨਾਲ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਦੇ ਜੋ ਸਭ ਤੋਂ ਵੱਡੀ ਸ਼ਹਾਦਤ ਜਿਹੜੇ ਗੁਰੂ ਸਾਹਿਬਾਨ ਨੇ ਦਿੱਤੀ। ਸੋ ਜਿਵੇਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸੋ ਪੂਰੇ ਗੁਰੂ ਪਰਿਵਾਰ ਬਾਰੇ ਅੱਜ ਆਪਾਂ ਜਿਹੜੀ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਲਾਈਟ ਐਂਡ ਸਾਊਂਡ ਸ਼ੋਅ ਜੋ ਦ- ਦਿਖਾਇਆ ਗਿਆ ਅੱਜ ਮਲੇਰਕੋਟਲਾ ਸ਼ਹਿਰ ਵਿੱਚ, ਜਿੱਥੇ ਸਾਡੇ ਮਾਨਯੋਗ ਮੰਤਰੀ ਡਾਕਟਰ ਬਲਵੀਰ ਜੀ, ਸਾਡੇ ਐਮਐਲਏ ਸਾਹਿਬਾਨ ਮਲੇਰਕੋਟਲਾ ਨਾਲ ਗੱਜਣ ਮਾਜਰਾ ਜੀ ਸਾਰੇ ਪਹੁੰਚੇ। ਸੋ ਇਹ ਗੁਰੂ ਸਾਹਿਬਾਨ ਸਾਹਿਬਾਨਾਂ ਦੀ ਸ਼ਹਾਦਤ ਬਾਰੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਦਿਖਾਇਆ ਜਾ ਰਿਹਾ, ਕਿਉਂਕਿ ਲਾਈਵ ਸ਼ੋਅ ਹੁੰਦੇ ਨੇ। ਸੋ ਬਹੁਤ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਸ਼ਹਾਦਤ ਬਾਰੇ, ਸ਼ਹੀਦ ਸਿੰਘਾਂ ਬਾਰੇ, ਸਭ ਤੋਂ ਵੱਡੀਆਂ ਸ਼ਹੀਦੀਆਂ ਗੁਰੂ ਸਾਹਿਬਾਨਾਂ ਦੇ ਨਾਲ ਸਾਡੇ ਸ਼ਹੀਦ ਸਿੰਘਾਂ ਨੇ ਦਿੱਤੀਆਂ, ਉਹਦੇ ਬਾਰੇ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਦੇ ਰਾਹੀਂ ਦਿਖਾਇਆ ਜਾ ਰਿਹਾ। ਤੇਈ, ਚੌਵੀ, ਪੱਚੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਗੁਰੂ ਸਾਹਿਬਾਨਾਂ ਦੇ ਦਿਨ ਮਨਾਏ ਜਾ ਰਹੇ ਆ। ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਤੇਈ, ਚੌਵੀ, ਪੱਚੀ ਨੂੰ ਜ਼ਰੂਰ ਟਾਈਮ ਕੱਢੋ। ਸੋ ਗੁਰੂ ਸਾਹਿਬਾਨਾਂ ਦੇ ਜਿਹੜੇ ਸ਼ਹਾਦਤਾਂ, ਗੁਰੂ ਸਾਹਿਬਾਨਾਂ ਦੀਆਂ ਜੀਵਨੀਆਂ ਬਾਰੇ ਅਨੰਦਪੁਰ ਸਾਹਿਬ ਪਹੁੰਚ ਕੇ ਉੱਥੇ ਜ਼ਰੂਰ ਆਪਾਂ ਸੰਗਤ ਦੇ ਦਰਸ਼ਨ ਕਰੀਏ, ਗੁਰੂ ਸਾਹਿਬਾਨਾਂ ਦੀ ਜੋ ਹਿਸਟਰੀ ਆ ਉਹਦੇ ਬਾਰੇ ਆਪਣੇ ਬੱਚਿਆਂ ਨੂੰ ਵੀ ਜਾਣੂ ਕਰਾਈਏ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਚੈਨਲ ਰਾਹੀਂ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੇਈ, ਚੌਵੀ, ਪੱਚੀ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੀਏ।